ਹੋਰ ਲੱਗ ਗਿਆ ਯਾਰ। ਲੱਗ ਗਿਆ। ਹਾਂਜੀ, ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾਉਣ ਵਾਸਤੇ ਪਿੰਡ ਤੁੜ ਦੇ ਵਿੱਚ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ, ਕਿਉਂਕਿ ਹਰ ਸਾਲ ਦੀ ਤਰ੍ਹਾਂ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਵਾਲੇ ਲੋਕ ਜਿਹੜੇ ਲਗਾਤਾਰ ਸ਼ਹੀਦ ਭਗਤ ਸਿੰਘ ਨੂੰ ਯਾਦ ਰੱਖ ਕੇ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਦੇ ਆ, ਤੇ ਇਹ ਤੋਂ ਬਾਅਦ ਵੀ ਜਿਹੜੇ ਕਈ ਲੋਕ ਡਰਾਮਾ ਕਰਨ ਵਾਲੇ ਭਗਤ ਸਿੰਘ ਵਰਗੀਆਂ ਪੱਗਾਂ ਬੰਨ੍ਹ ਕੇ, ਜਿਨ੍ਹਾਂ ਨੇ ਭਗਤ ਸਿੰਘ ਦੀ ਜਗ੍ਹਾ ਤੇ ਜਾ ਕੇ, ਖਟਕੜ ਕਲਾਂ ਦੀ ਧਰਤੀ ਤੇ ਜਾ ਕੇ ਸਹੁੰ ਚੁੱਕੀ ਤੇ ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ। ਜੇ ਅੱਜ ਦੀ ਕਹਿ ਲਈਏ ਭਗਵੰਤ ਮਾਨ ਦੀ ਸਰਕਾਰ ਆਪਣੇ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਣ ਦਾ ਵਾਅਦਾ ਕਰਕੇ ਲੋਕਾਂ 'ਚ ਆਈ, ਪਰ ਸਭ ਤੋਂ ਪਹਿਲਾਂ ਵੱਡਾ ਵਾਅਦਾ ਨੌਜਵਾਨਾਂ ਨਾਲ ਕੀਤਾ ਕਿ ਜੇ ਸਾਡੀ ਸਰਕਾਰ ਸੱਤਾ ਦੇ ਵਿੱਚ ਆ ਗਈ ਤੇ ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਮੈਨੂੰ ਮਿਲਣਾ ਸਰਕਾਰ ਬਣਦਿਆਂ ਸਾਰ, ਉਹ ਹਰਾ ਪੈਨ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਚੱਲੂਗਾ। ਅੱਜ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਇੱਕ ਯਾਦ ਕਰਾਉਣ ਵਾਸਤੇ ਭਗਤ ਸਿੰਘ ਨੂੰ ਖਟਕੜ ਕਲਾਂ ਨੂੰ ਇੱਕ ਮਾਰਚ ਸਵੇਰੇ ਸ਼ੁਰੂ ਕੀਤਾ। ਪਰ ਅਸੀਂ ਨਿਖੇਧੀ ਕਰਦੇ ਹਾਂ ਇਸ ਗੱਲ ਦੀ ਵੀ ਜਿਹੜੀ ਪੰਜਾਬ ਪੁਲਿਸ ਆ, ਇਸ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲਾ ਜਿਹੜਾ ਮੁੱਖ ਮੰਤਰੀ ਬਣਿਆ, ਇਹਨੇ ਸਾਡੇ ਜਿਹੜੇ ਆਗੂ ਆ ਸਾਰੇ ਰਾਤ ਦੇ ਗ੍ਰਿਫਤਾਰ ਕੀਤੇ ਆ, ਘਰਾਂ 'ਚ ਬੰਦ ਕੀਤੇ ਆ। ਉਹਨਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਵਾਸਤੇ ਜਿਹੜੀ ਪੁਲਿਸ ਆ ਇਹ ਜਾਣ ਨਹੀਂ ਦੇ ਰਹੀ, ਇਸ ਕਰਕੇ ਕਿ ਉੱਥੇ ਮੁੱਖ ਮੰਤਰੀ ਨੇ ਆਉਣਾ, ਇਹਨਾਂ ਨੇ ਉਹਨਾਂ ਨੂੰ ਜਾ ਕੇ ਸਵਾਲ ਜਵਾਬ ਕਰਨੇ ਆ ਕਿ ਜਿਹੜਾ ਹਰਾ ਪੈਨ ਦਾ ਵਾਅਦਾ ਕਰਕੇ ਸੱਤਾ 'ਚ ਆਈ ਸਰਕਾਰ, ਉਹ ਹਰਾ ਪੈਨ ਕਿੱਥੇ ਆ? ਉਹ ਜਾਂ ਡਿੱਗ ਪਿਆ ਜਾਂ ਉਹਦੀ ਨਿੱਬ ਟੁੱਟ ਗਈ ਆ, ਉਹ ਕਿਉਂ ਨਹੀਂ ਚੱਲ ਰਿਹਾ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ? ਅਸੀਂ ਤਰਨਤਾਰਨ ਜ਼ਿਲ੍ਹੇ ਤੋਂ 1 ਤਰੀਕ ਨੂੰ ਅਸੀਂ ਉਸ ਪਾਸੇ ਨੂੰ ਜਾਵਾਂਗੇ। ਪ੍ਰਸ਼ਾਸਨ ਦਾ ਜਿੱਥੇ ਵੀ ਜ਼ੋਰ ਲੱਗਦਾ, ਜੋ ਵੀ ਪ੍ਰਸ਼ਾਸਨ ਕਰ ਲੇ, ਅਸੀਂ ਖਟਕੜ ਕਲਾਂ ਦੀ ਧਰਤੀ ਤੇ 1 ਤਰੀਕ ਨੂੰ ਤਰਨਤਾਰਨ ਜ਼ਿਲ੍ਹੇ ਤੋਂ ਪਹੁੰਚਾਂਗੇ। ਤੇ ਜਿਹੜਾ ਰਾਤ ਦਾ ਲਗਾਤਾਰ ਪ੍ਰਸ਼ਾਸਨ ਨੌਜਵਾਨਾਂ ਦੇ ਘਰਾਂ ਨੂੰ ਘੇਰਾ ਪਾਈ ਬੈਠਾ ਵਾ, ਉੱਥੇ ਜਾਣ ਨਹੀਂ ਦੇ ਰਿਹਾ, ਉਹਦੀ ਅਸੀਂ ਸ਼ਹੀਦ ਭਗਤ ਸਿੰਘ ਸਭਾ ਵੱਲੋਂ ਨਿੰਦਿਆ ਕਰਦੇ ਹਾਂ। ਇੱਧਰ ਵੀ ਕਰ ਲਾ।